ਕਿਸੇ ਨੇ ਨਸ਼ੇ ਨੂੰ ਛੱਡਣਾ ਹੈਗਾ, ਅਮਰੂਦ ਫਲਾਂ ਦਾ ਫੁੱਫੜ ਬਣ ਚੁੱਕਿਆ ਹੈ ਕਿਉਂਕਿ ਇਹਦੇ ਅੰਦਰ ਗੁਣ ਹੀ ਇੰਨੇ ਆ। ਨੈਚੁਰਲ ਨਿਕੋਟਿਨ ਹੋਣ ਕਰਕੇ ਚਰਸ, ਗਾਂਜਾ, ਸ਼ਰਾਬ, ਅਫੀਮ ਦਾ ਅਗਰ ਕਿਸੇ ਨੇ ਖਾਧਾ ਹੋਇਆ, ਸੇਵਨ ਕੀਤਾ ਹੋਇਆ, ਤਾਂ ਮੈਂ ਕਹਿੰਦਾ 300 ਗ੍ਰਾਮ ਅਮਰੂਦ ਨੂੰ ਉਸੇ ਟਾਈਮ ਖਿਲਾ ਦਿਓ। ਮਿਨੀਮਮ 300 ਹੈ। ਅਗਰ ਤੁਹਾਨੂੰ ਲੱਗਦਾ ਕਿ ਉਹ ਅੱਧਾ ਕਿਲੋ ਵੀ ਖਿਲਾਣੇ ਤੇ ਖਿਲਾ ਦਿਓ ਉਹਨੂੰ, ਕਿਉਂਕਿ ਉਹਨੇ ਅਗਰ ਐਕਸੈਸਿਵ ਮਾਤਰਾ 'ਚ ਕੈਮੀਕਲ ਇਨਟੇਕ ਕਰ ਲਿਆ ਤੇ ਇਹ ਤਾਂ ਕੁਦਰਤੀ ਦਵਾਈ ਹੈ। ਇਸ ਤੋਂ ਇਲਾਵਾ ਕਿਸੇ ਨੇ ਨਸ਼ੇ ਨੂੰ ਛੱਡਣਾ ਹੈਗਾ, ਜਿਵੇਂ ਕਿ ਸਿਗਰਟ ਦੀ ਆਦਤ ਹੈ, ਸ਼ਰਾਬ ਦੀ ਆਦਤ ਹੈ, ਚਰਸ ਗਾਂਜਾ ਦੀ ਆਦਤ ਹੈਗੀ ਹੈ, ਤਾਂ ਉਹਦੇ ਵਾਸਤੇ ਜਿੱਥੇ ਮੈਂ ਤੁਹਾਨੂੰ ਦੱਸਿਆ ਮਿਨੀਮਮ ਜਦੋਂ ਨਸ਼ਾ ਕਰਦੇ ਆ ਜਾਂ ਨਸ਼ੇ ਕਰਨ ਤੋਂ ਪਹਿਲਾਂ ਦੇ ਦਿਓ ਤਾਂ ਉਹਦਾ ਨਸ਼ਾ ਕਰਨ ਨੂੰ ਮਨ ਘੱਟ ਕਰੇਗਾ, ਜੇ ਹੋ ਸਕਦਾ ਹੌਲੀ ਹੌਲੀ ਬੰਦ ਵੀ ਕਰ ਦੇਵੇ। ਅਗਰ ਨਸ਼ਾ ਕਰ ਲਿਆ, ਉਸ ਤੋਂ ਬਾਅਦ ਖਿਲਾ ਦਿਓ। ਦੂਸਰੀ ਆਪਸ਼ਨ ਕੀ ਹੈਗੀ? ਅਗਰ ਰੋਜ਼ ਤਿੰਨ ਪੱਤੇ ਅਮਰੂਦ ਦੇ, ਰੋਜ਼ ਤਿੰਨ ਪੱਤੇ ਅਮਰੂਦ ਦੇ ਉਹ ਚਬਾਉਂਦਾ ਹੈ ਦਿਨ 'ਚ ਤਿੰਨ ਵਾਰ, ਜਿਹੜਾ ਉਹਦਾ ਚੂਰਾ ਹੋਏਗਾ ਉਹ ਬਾਹਰ ਥੁੱਕ ਦੇਣਾ ਹੈਗਾ, ਤਾਂ ਉਹਦੇ ਅੰਦਰ ਜਿਹੜੀ ਲਤ ਹੈ, ਉਹਦੇ ਅੰਦਰ ਤੋੜ ਹੈ, ਜਿੱਥੇ ਉਹਦੀ ਮਾਨਸਿਕਤਾ ਵਾਰ-ਵਾਰ ਨਸ਼ੇ ਵੱਲ ਜਾਣ ਦੀ ਕਰਦੀ ਹੈ, ਉਹ ਕੰਟਰੋਲ ਹੋਣ ਲੱਗ ਪੈਂਦੀ ਹੈ। ਇੰਨਾ ਗੁਣਕਾਰੀ ਹੈ ਇਹ ਅਮਰੂਦ।